ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਜ਼ਾ ਜੋ ਕੋਈ ਵਿਜ਼ਿਟ ਹੈਗੀ ਆ ਪਿੰਡ ਗੱਟਾ ਬਾਦਸ਼ਾਹ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਜੀਰਾ। ਵੀਰਾਂ ਨੂੰ ਘਰ ਘਰ ਦੇ ਪਸ਼ੂ, ਕੋਈ ਵਪਾਰ ਨਹੀਂ ਕਰਦੇ ਤੇ ਦੋ ਹੀ ਪਸ਼ੂ ਸੇਲ ਆ। ਤੇ ਆਓ ਹੁਣ ਵੀਰਾਂ ਨਾਲ ਆਪਾਂ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਇੱਥੇ ਆਉਣ ਤੇ।
ਚਲੋ ਵਪਾਰ ਦਾ ਆਪਾਂ ਕਰਦੇ ਨੇ ਨਾ ਜੀ, ਘਰ ਦੇ ਪਸ਼ੂ ਜੀ ਦੋ ਹੀ ਆ ਬਾਈ ਜੀ ਇਹ?
ਨਹੀਂ ਨਹੀਂ, ਆਪਣੇ ਘਰ ਦੇ ਪਸ਼ੂ ਆ। ਹਾਂਜੀ ਹਾਂਜੀ।
ਠੀਕ ਆ। ਸੂਈ ਹੈ ਕਿ ਗੱਭਣ?
ਇਹ ਨਾ ਇਹ ਇਹ ਗੱਭਣ ਹੈ ਨਾ, ਦੂਜੇ ਇਹ ਤੀਜੇ ਸੂਏ ਸੂਣਾ ਵਾ।
ਅੱਛਾ, ਤੀਜੇ ਸੂਣਾ ਜੀ ਨੇ।
ਹਾਂਜੀ।
ਠੀਕ ਹੈ।
ਤੇ ਇਹ ਆਪਾਂ ਗਾਂ ਲੈ ਕੇ ਆਂਦੀ ਸੀ ਫਾਰਮ ਦੇ ਵਿੱਚ ਤੇ ਲਿਆਂਦੀ ਹੈ ਵੈਸੇ ਰੱਖਣ ਵਾਸਤੇ, ਤੇ ਹੁਣ ਲੱਗੋ ਲੇਬਰ ਦੀ ਪ੍ਰੋਬਲਮ ਕਰਕੇ ਇਹਦੇ ਵੇਚਣੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਤੇ ਇਹ ਇਹਦਾ ਮਤਲਬ ਬੱਤੀ ਤੇਤੀ ਲੀਟਰ ਦਾ ਦੂਜੇ ਸੂਏ ਦਾ ਰਿਕਾਰਡ ਆ।
ਅੱਛਾ, ਦੂਜੇ ਸੂਏ ਦਾ ਇਹ ਕੀ ਤੀਜਾ ਸੂਣਾ ਸੂਣੀ ਹੈ ਜੀ?
ਹਾਂਜੀ, ਐਤਕੀ ਤੀਜੇ ਸੂਏ ਸੂਣਾ ਤੇ ਪੱਚੀ ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ।
ਤੇ ਸੀਮਨ ਠੀਕ ਆ।
ਹਾਂਜੀ।
ਮੰਨ ਗਿਆ ਹਜੇ ਤਾਂ ਚੌਦਾਂ ਹੋਈ ਆ, ਹਜੇ ਟਾਈਮ ਪਿਆ ਪੂਰਾ।
ਅਜੇ ਅੱਜ ਚੌਦਾਂ ਹੋਈ ਹੈ, ਗਿਆਰਾਂ ਦਿਨਾਂ ਦਾ।
ਤੇ ਚੰਗਾ ਸੀਮਨ ਭਰਾ ਫਿਰ ਇਹਨੂੰ।
ਸੀਮਨ ਤੇ ਹੁਣ ਮੰਨ ਗਿਆ ਆਪਾਂ ਇਹ ਫਾਰਮ ਹੀ ਲਈ, ਵਧੀਆ ਸੀਮਨ ਭਰਾਇਆ ਹੋਊਗਾ।
ਨਹੀਂ, ਤੁਸੀਂ ਇੱਕ ਸੂਆ ਪੀਤਾ ਨਹੀਂ?
ਨਹੀਂ ਪੀਤਾ ਨਹੀਂ, ਆਪਾਂ ਲਿਆ ਲਿਆਂਦੀ ਰੱਖਣ ਵਾਸਤੇ, ਪਰ ਹੁਣ ਕੋਈ ਪ੍ਰੋਬਲਮ ਕਰਕੇ ਤੇ ਤਾਂ ਕਰਕੇ।
ਅਜੇ ਪਿੱਛੋਂ ਲੈ ਕੇ ਆਂਦੀ ਆ। ਠੀਕ, ਖੋਲੋ ਫਿਰ ਬਾਈ ਜੀ, ਵਿਖਾਈਏ ਜੀ।
ਖੋਲ ਦੇ।
ਨਸਲ ਦਾ ਬਹੁਤ ਬੈਠਦੇ ਜੀ। ਤੋਰ ਲਓ, ਮਨ ਲੰਮੀ ਤੋਰ ਲੈ ਜੀ, ਤੋਰ ਲਓ ਜੀ, ਚੈੱਕ ਕਰੋ ਭਰਾ ਜੀ। ਆ ਦੇਖੋ, ਵੇਖੋ ਪੂਰੀ ਨਸਲ ਹੈ ਬੈਠ ਤੇ ਤੇ ਵੱਡੀ ਬੈੜ ਹੈ ਪੂਰੀ ਨਾਲੇ। ਆ ਜਾਓ ਬਾਈ ਜੀ, ਆ ਜਾਓ।
ਨਾਲਾ ਥੋੜਾ ਬਹੁਤ
ਨਹੀਂ ਨਹੀਂ, ਨ- ਬੈੜ ਤੇ ਨਸਲ ਹੈ ਬਾਈ ਜੀ। ਆ ਦੇਖੋ, ਦੁੱਧ ਕੀਤਾ ਹੋਊ ਚੰਗੇ ਰਿਕਾਰਡ ਵਾਲੀ ਬੈੜ ਆ।
ਇੱਧਰ ਲਾ,
ਬੰਦ ਬੰਦ ਹੋ ਜੀ, ਬੰਦ।
ਉਹ ਮੁੰਡੇ ਨੇ ਬਾਹਰ।
ਹਾਂਜੀ
ਡਿਮਾਂਡ ਇਹਦੀ ਆ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਤੇ ਇੱਕ ਪੰਜ ਦੀ ਆਪਾਂ ਦੇ ਦਾਂਗੇ।
ਹਾਂਜੀ। ਇੱਕ ਪੰਜ ਦੇ ਦੋਗੇ?
ਹਾਂਜੀ।
ਚਲੋ
ਹੋਰ ਕੋਈ ਵੀਰ ਭਰਾ ਉਹਦੇ ਦਾ ਮਾਨਤਾਨ ਕਰਦੇ ਹਾਂ ਮੌਕੇ 'ਤੇ।
ਇੱਧਰ ਆ ਜਾਓ। ਇਹ ਗੱਭਣ ਹੈ ਜੀ?
ਹਾਂਜੀ।
ਇਹ ਕਿੰਨੇ ਟਾਈਮ ਲੈਂਦੀ ਆ?
ਇਹ ਲੈ ਜੂਗੀ ਪੰਦਰਾਂ ਤੋਂ ਵੀਹ ਦਿਨ।
ਅੱਛਾ, ਪੰਦਰਾਂ ਤੋਂ ਵੀਹ ਦਿਨ ਲੈ ਜੂਗੀ।
ਹਾਂਜੀ। ਚੌਥੇ ਚੌਥੇ ਸੂਏ ਸੂਣਾ ਤੇ ਆਪਣੇ ਘਰ ਦੀ ਮੱਝ ਹੈ।
ਇਹਨੇ ਦੁੱਧ ਕਿੰਨੇ ਕੀਤਾ ਬਾਈ ਜੀ?
ਇਹ ਦੁੱਧ ਦੇ ਦਿੰਦੀ ਚੌਦਾਂ ਪੰਦਰਾਂ ਕਿੱਲੋ, ਇਹ ਲੰਮਾ ਸਮਾਂ ਦੁੱਧ ਦਊਗੀ।
ਅੱਛਾ, ਠੀਕ ਆ।
ਇਹ ਮਤਲਬ ਦੋ ਕੁ ਮਹੀਨੇ ਪਹਿਲਾਂ ਆਪਾਂ ਆਪ ਹੀ ਟਰਾਈ ਕੀਤੀ ਸੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਪਰ ਹਜੇ ਟਾਈਮ ਲੈ ਜਾਊ ਨਾ ਜੀ।
ਹਾਂ, ਪੰਦਰਾਂ ਤੋਂ ਵੀਹ ਦਿਨ ਲੈ ਜੂਗੀ।
ਪੰਦਰਾਂ। ਖੋਲੋ ਬਾਈ ਜੀ ਇਹ ਵੀ। ਲਓ ਜੀ, ਇਹ ਵੀ ਚੈੱਕ ਕਰੋ। ਨੀਲੀ ਜਿਹੀ ਆਂਦੀ ਝੋਟੀ ਵੀ। ਹਾਂ,
ਬਾਕੀ ਚਵਾ ਪਸਮਾ ਪਸਮਾ ਬਹੁਤ ਹੀ ਵਧੀਆ।
ਠੀਕ ਆ। ਆ ਜਾਓ ਬਾਈ ਜੀ, ਆ ਜਾਓ। ਲਿਆਓ।
ਹਾਂਜੀ।
ਇਹ ਨਾ ਮੱਝ ਇਹ ਕੱਚੀ ਹੈ, ਇਹਦਾ ਆਪਾਂ ਕਰਾਂਗੇ ਫੋਨ ਤੇ।
ਕਰ ਲਓ ਫਿਰ, ਵਜਨ ਕਰਨਾ ਹੈਗਾ ਹੀ ਆ।
ਨਹੀਂ, ਇਹ ਮੰਨ ਕੇ ਚੱਲ ਜੇ ਆਪਣੀ ਇਸ ਤਰ੍ਹਾਂ ਵੇਚੀ ਫਿਰ ਇਸ ਤਰ੍ਹਾਂ ਕਰ ਲਾਂਗੇ, ਜੇ ਤਿਆਰ ਹੋਈ ਵੇਚੀ ਫਿਰ ਤਿਆਰ ਹੋਈ ਤੇ ਕਰ ਲਾਂਗੇ।
ਚਲੋ ਠੀਕ ਹੈ। ਹੋਰ ਇਸ ਤੋਂ ਇਲਾਵਾ ਕੋਈ ਹੋਰ ਵਿਕਾਊ?
ਹੋਰ ਬਸ।
ਆ ਜਾਓ ਉੱਧਰ, ਕੋਈ ਨਹੀਂ। ਇਹ ਕਿਹੜਾ ਟਰੈਕਟਰ ਵਿਕਾਊ ਹੈ ਜੀ?
ਹਾਂਜੀ।
ਇਹ ਕਿਹੜਾ ਮਾਡਲ ਭਾਜੀ?
ਇਹ ਆ ਉੱਨੀ ਮਾਡਲ।
ਉੱਨੀ ਮਾਡਲ।
ਉੱਨੀ ਮਾਡਲ, ਘਰੇ ਹੀ ਚੱਲਿਆ ਇਹ, ਨੌ ਸੌ ਤੇ ਸੱਠ ਸੱਠ ਘੰਟੇ ਚੱਲਿਆ ਓਰੀਜਨਲ।
ਅੱਛਾ, ਨੌ ਸੌ ਸੱਠ ਘੰਟੇ ਚੱਲਿਆ, ਠੀਕ ਆ।
ਹਾਂਜੀ।
ਇਹ ਟਾਇਰ ਟੂਰ ਨਾਲ ਦੇ ਜੀ ਸਾਰੇ?
ਟਾਇਰ ਟੂਰ ਨਾਲ ਦੇ, ਪਚਾਨਵੇਂ ਪੈਸੇ ਦੀ ਕੰਡੀਸ਼ਨ ਹੈ।
ਠੀਕ ਆ। ਕਾਪੀ ਕੂਪੀ ਤੁਹਾਡੇ ਨਾਲ ਹੈ ਜੀ?
ਕਾਪੀ ਕੁਪੀ ਆਪਣੀ ਕੋਲ।
ਨਵਾਂ ਹੀ ਲਿਆ ਤੁਸੀਂ?
ਹਾਂਜੀ।
ਠੀਕ ਆ। ਇਹਦਾ ਕੋਈ ਹੋਰ ਸਟੀਰੀਅਸ ਕੋਈ ਡੈਕ ਡੁੱਕ?
ਨਾ ਨਾ, ਕੋਈ ਨਹੀਂ ਬਹਿ ਹਾਂਜੀ।
ਬਸ ਐਂ ਹੀ ਹੈ ਜੀ। ਕਿਹੜੀ ਐਮ ਆਰ ਐਫ ਦੀ ਟਾਇਰ ਹੈ ਜੀ?
M R.
ਚਲੋ ਤਾਂ ਬਾਜੀ ਫਿਰ ਇਹਦੀ ਕੀਮਤ ਕੀ ਆ?
ਇਹਦੀ ਕੀਮਤ ਆਪਾਂ ਮੁੱਲ ਕਰਦੇ ਹਾਂ ਛੇ ਲੱਖ ਚਾਲੀ ਹਜ਼ਾਰ ਰੁਪਏ।
ਛੇ ਲੱਖ ਛਿਆਲੀ ਹਜ਼ਾਰ ਰੁਪਈਆ।
ਚਾਲੀ ਹਜ਼ਾਰ।
ਚਾਲੀ ਹਜ਼ਾਰ ਹੋ ਜਾਊਗਾ ਮੌਕੇ ਤੇ, ਬਾਅਦ ਘੱਟ ਹੋ ਜਾਊਗੀ।
ਹਾਂਜੀ। ਮੌਕੇ ਤੇ ਮੰਨ। ਹਾਂਜੀ।
ਚਲੋ ਬੋਲੋ ਨੰਬਰ ਜੀ ਫਿਰ।
ਸਤਾਨਵੇਂ ਅੱਠ ਪੰਦਰਾਂ ਸਤਾਈ ਅੱਠ ਛਿਆਨਵੇਂ।
ਹਾਂਜੀ। ਠੀਕ ਆ।
ਨਾਮ ਗੁਰਵੰਤ ਸਿੰਘ, ਪਿੰਡ ਗੱਟਾ ਬਾਦਸ਼ਾਹ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।